ਮਹਾਰਾਜ ਪਖੰਡ ਤੇ ਨਹੀਂ। ਬਾਬਾ ਨੰਦ ਸਿੰਘ ਜੀ ਮਾਲਾ ਫੇਰਦੇ ਪਏ ਸੀ, ਕਿਸੇ ਆਖਿਆ ਜੀ ਪਖੰਡ। ਬਾਬਾ ਜੀ ਕਹਿੰਦੇ ਉਹ ਪਖੰਡ ਵੀ ਚੰਗਾ ਜਿਸ ਪਖੰਡ ਨਾਲ ਵਾਹਿਗੁਰੂ ਚੇਤੇ ਆਉਂਦਾ। ਆਖੋ ਸਤਨਾਮ। ਜਿਹਨੇ ਕਿਹਾ, ਕਹਿੰਦੇ ਭਾਈ ਜੀ ਤੁਸੀਂ ਵੀ ਕਰ ਲਿਆ ਕਰੋ। ਮਾਲਾ ਰੱਖੀਏ, ਸਿਮਰਨ ਨਹੀਂ ਕਰ ਰਿਹਾ ਤੇ ਪਖੰਡ, ਜੇ ਰੱਖੀਏ ਸਿਮਰਨ ਲਈ ਕੋਈ ਗੁਨਾਹ ਨਹੀਂ। ਸਤਿਗੁਰੂ ਭਾਂਤ ਭਾਂਤ ਦੀ ਦੁਨੀਆ, ਕੋਈ ਕਹਿ ਦੇਵੇ ਇਹ ਪਖੰਡ ਵੀ 13 ਵਾਰੀ ਫਿਰ 5 ਵਾਰੀ ਕਰਿਓ। ਹੁਣ ਟਾਈਮ ਜੇ ਮੈਂ ਬੋਲਾਂਗਾ ਬਾਅਦ, ਉਸ ਤੋਂ ਬਾਅਦ ਅਗਲੀ ਸਾਖੀ ਬਾਅਦ ਵਿੱਚ। ਮਹਾਰਾਜ ਕਹਿੰਦੇ ਓਏ ਅੰਮ੍ਰਿਤਸਰ ਵਿੱਚ ਭਾਵੇਂ ਕੋਈ 25 ਲੱਖ ਲਾ ਕੇ ਸ਼ੋਰੂਮ ਖੋਲ ਲਵੇ, ਅੰਮ੍ਰਿਤਸਰ ਵਿੱਚ ਜਾਂ ਕਿਸੇ ਸ਼ਹਿਰ 'ਚ ਮਹਾਰਾਜ ਕਹਿੰਦੇ ਭਾਵੇਂ ਕੋਈ 1 ਕਰੋੜ ਲਾ ਕੇ ਕੋਈ ਮਾਲ ਖੋਲ ਲਵੇ, ਭਾਵੇਂ ਕੋਈ 5 ਕਰੋੜ ਲਾ ਕੇ ਸਾਧ ਸੰਗਤ ਹੋਰ ਵੱਡੇ ਵੱਡੇ ਹਰ ਸੌਦਾ ਹੀ ਅੰਦਰੋਂ ਮਿਲਦਾ ਖੋਲ ਲਵੇ, ਤੁਹਾਡੀ ਗੁਰਬਾਣੀ ਮੋਹਰ ਲਾਉਂਦੀ ਏ। ਕਹਿੰਦੇ ਕਰੋੜਾਂ ਦੇ ਮੋਲ, ਕਰੋੜਾਂ ਦੀਆਂ ਹੋਰ ਚੀਜ਼ਾਂ ਸਭ ਥੱਲੇ ਰਹਿ ਜਾਂਦੀਆਂ ਨੇ। ਆ ਜਿਹੜਾ ਕੰਮ ਕਰ ਲੇ ਇਸ ਤੋਂ ਵੱਡੀ ਨਿਰਮਲ ਕਰਨੀ ਹੈ ਹੀ ਕੋਈ ਨਹੀਂ। ਇਹ ਸਤਿ
ਸ੍ਰੀ ਅਕਾਲ।
ਜਪ ਜਨ ਜਪ ਜਨ ਓ ਜਪ ਜਪ ਸਦਾ ਸਦਾ ਦਿਨ ਰਹਿਣੀ, ਸਦਾ ਸਭ ਤੇ ਊਚ। ਪੰਕਤੀ ਆਈ ਜੇ ਜੋ ਮੈਂ ਬੋਲਿਆ, ਪੰਕਤੀ ਬਾਅਦ ਚ ਬੋਲਣਾ। ਸਭ ਤੇ ਊਚ, ਹੋਰ ਕੋਈ ਚੀਜ਼ ਉੱਚੀ ਨਹੀਂ। ਵਕੀਲ ਬਣੋ, ਅਫਸਰ ਬਣੋ, ਡਾਕਟਰ ਬਣੋ, ਇੱਕ ਗੱਲ ਇਹ ਜ਼ਰੂਰ ਰੱਖੋ ਦਿਮਾਗ 'ਚ, ਜਦੋਂ ਮੌਤ ਹੋ ਗਈ ਅਗਲੇ ਜਨਮ ਡਾਕਟਰ ਬਣਨਾ ਤੇ 20 ਸਾਲ 25 ਸਾਲ ਫੇਰ ਲਾਉਣੇ ਪੈਣੇ, ਵਕੀਲ ਬਣਨਾ 15 ਸਾਲ ਫੇਰ ਲਾਉਣੇ ਪੈਣੇ। ਪਹਿਲੇ ਜਨਮ ਦੀ ਮਿਹਨਤ ਪਹਿਲੇ ਜਨਮ ਨਾਲ ਖਤਮ, ਪਰ ਜਿੰਨਾ ਟਾਈਮ ਇੱਧਰ ਲਾ ਲੇਗਾ ਜੇ ਅਗਲਾ ਜਨਮ ਮਿਲੇਗਾ ਤੇ ਜਿੰਨਾ ਕੁ ਪੈਂਡਾ ਕਰ ਲਿਆ ਈ ਉਹ ਪੈਂਡਾ ਤਿਆਰ ਮਿਲੇਗਾ। ਮੈਂ ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ, ਸੰਗਤ ਕਰਨ ਵਾਲੇ, ਅੰਦਰੋਂ ਸੰਗਤ ਕਰਨ ਵਾਲੇ ਜਿੰਨਾ ਕੁ ਸਫ਼ਰ ਕੱਟ ਲੈਣ, ਉਹਨਾਂ ਦੀ ਜਦੋਂ ਮੌਤ ਹੁੰਦੀ ਹੈ ਤੇ ਅਗਲਾ ਜਨਮ ਉਹਨਾਂ ਦੇ ਘਰ ਮਿਲਦਾ ਹੈ ਕਿ ਜਿਹੜਾ ਹੁਣ ਅਗਲਾ ਸਫ਼ਰ ਹੈ ਜਿੰਨਾ ਕੱਟ ਲਿਆ ਉੱਥੋਂ ਫਿਰ ਸ਼ੁਰੂ ਹੋਣਾ, ਪਿਛਲਾ ਸਫ਼ਰ ਖਤਮ ਨਹੀਂ ਹੁੰਦਾ। ਉਹ ਵਿੱਚੇ ਸੰਗੀਆਂ 'ਚ ਹੀ ਆਉਂਦੇ ਜਾਂਦੇ। ਸੰਗੀਆਂ 'ਚ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਇਹ ਕਰਨੀ। ਸਿਮਰ ਸਿਮਰ ਨਾਮ
ਬਾਰੰਬਾਰ,
ਗੱਜ ਕੇ ਭੈਣੋ ਸਿਮਰ।